ਨਿਰਵੈਰ। ਕੌਣ? ਫਿਰ ਜਾ ਕੇ ਆਵਾਜ਼ ਦੇ ਦਿਓ। ਨਿਰਗੁਣ ਨਿਰਗੁਣ ਨਿਰਵੈਰ।
ਨਿਰਵੈਰ।
ਆਪਣਾ, ਆਪਣਾ ਨਾਉ ਧਰ। ਨਿਰਗੁਣ ਨਿਰਵੈਰ ਆਪਣਾ ਨਾਉ ਧਰ।
ਧਰ।
ਗਾੜੀ ਫਿਰ ਗੱਲ ਫਿਰ ਗੁੰਝਲ ਵਾਲੀ ਆ। ਪੁਰਖ ਅਕਾਲ। ਕੌਣ?
ਪੁਰਖ ਅਕਾਲ।
ਵੇਸ ਵਟਾਏ।
ਵਾਹ ਵਾਹ, ਵੇਸ ਵਟਾਇਆ।
ਨਹੀਂ ਸਮਝ ਲੱਗੀ?
ਲੱਗੀ।
ਲੱਗੀ ਹੈ ਜੀ।
ਫਿਰ ਸੁਣ ਲਓ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ
ਧਰ।
ਨਿਰਗੁਣ ਨਿਰਵੈਰ। ਕੌਣ?
ਨਿਰਗੁਣ ਨਿਰਵੈਰ।
ਨਿਰਗੁਣ
ਨਿਰਵੈਰ।
ਆਪਣਾ ਨਾਉ, ਆਪਣਾ ਨਾਉ ਧਰ। ਆਪਣਾ ਨਾਮ ਧਰਦਾ।
ਧਰਦਾ।
ਉਹਦੇ ਪਰਮੇਸ਼ਰ ਦਾ ਕੋਈ ਨਾਮ ਅਬਿਨਾਸ਼ੀ ਕਰਤੇ ਦਾ ਕੋਈ ਨਾਮ ਨਹੀਂ, ਨਾ ਜੰਮਦਾ ਤੇ ਨਾ ਮਰਦਾ।
ਨਹੀਂ।
ਜਿਹੜਾ ਜੰਮਦਾ ਮਰਦਾ ਨਹੀਂ, ਉਹਦਾ ਕੋਈ ਵਿਅਕਤੀ ਪੰਜ ਤੱਤ ਵਾਲਾ ਨਾਂ ਧਰ ਉਹ ਜਦ ਆ ਕੇ ਪ੍ਰਗਟ ਹੁੰਦਾ, ਆਪਣਾ ਨਾਮ ਧਰਦਾ, ਕੋਈ ਵਿਅਕਤੀ ਨਹੀਂ ਨਾਮ ਧਰਦਾ।
ਨਹੀਂ ਸਕਦਾ।
ਪੁਰਖ ਅਕਾਲ ਵੇਸ ਵਟਾਇਂਦਾ। ਪੁਰਖ ਅਕਾਲ ਕੀ ਕਰਦਾ?
ਵੇਸ ਵਟਾਉਂਦਾ।
ਆਪਣਾ
ਵੇਸ ਵਟਾਇਆ।
ਵੇਸ ਵਟਾਉਂਦਾ, ਭੇਸ ਵਟਾ ਲੈਂਦਾ। ਉਹ ਜਗਤ ਵਾਲੇ ਪਹਿਲਾਂ ਵੇਂਹਦੇ ਆ, ਉਹ ਇਦਾਂ ਦਾ ਸੀ, ਉਹ ਇਦਾਂ ਦਾ ਸੀ। ਉਹਦੀਆਂ ਜਿੱਦਾਂ ਹੁਣ ਨਿਹਕਲੰਕ ਦੀਆਂ, ਕਲਕੀ ਅਵਤਾਰ ਦੀਆਂ ਕਾਲਪਨਿਕ ਫੋਟੋ ਬਣਾਉਂਦੇ ਨੇ, ਇਦਾਂ ਦਾ ਹੋਊ, ਇਦਾਂ ਦਾ ਹੋਊ। ਲੇਕਿਨ ਦੁਨੀਆ ਦੇ ਉੱਤੇ ਕੋਈ ਤਸੱਵਰ, ਉਹਦਾ ਮੁਸੱਵਰ ਕਰ ਹੀ ਨਹੀਂ ਸਕਦਾ। ਕੋਈ ਲਾ ਤਸਵੀਰ ਦੀ ਤਸਵੀਰ ਕੋਈ ਬਣਾ
ਨਹੀਂ ਸਕਦਾ।
ਇਹੀ ਖੇਲ ਇੱਕ ਅਜੀਬੋ ਗਰੀਬ ਸੀ, ਜਿਹਦੀ ਕਿਸੇ ਨੂੰ ਸਮਝ ਨਹੀਂ।
ਨਹੀਂ ਹੈਗੀ।
ਪੁਰਖ ਅਕਾਲ ਵੇਸ ਵਟਾਏਂਦਾ, ਪੁਰਖ ਅਕਾਲਾ ਖੇਲ ਅਵੱਲਾ। ਪੁਰਖ ਅਕਾਲਾ
ਖੇਲ ਅਵੱਲਾ।
ਖੇਲ
ਅਵੱਲਾ।
ਸੱਚ ਖੰਡ ਦੁਆਰੇ ਆਪ ਕਰਾਈਆ। ਪੁਰਖ ਅਕਾਲਾ ਖੇਲ ਅਵੱਲਾ, ਸੱਚ ਖੰਡ ਦੁਆਰੇ ਆਪ ਕਰਾਈਆ।
ਆਪ ਕਰਾ।
ਰੂਪ ਪ੍ਰਗਟਾਏ। ਜੰਮਦਾ ਨਹੀਂ ਫਿਰ। ਰੂਪ
ਪ੍ਰਗਟਾਏ।
ਰੂਪ ਪ੍ਰਗਟਾਏ ਇੱਕ ਇਕੱਲਾ।
ਵਾਹ ਵਾਹ।
ਜਿਹੜੇ ਰੂਪ ਪ੍ਰਗਟ ਕਰਦੇ, ਕਿੰਨੇ ਕਰਦਾ?
ਇੱਕ।
ਇੱਕ ਇਕੱਲਾ। ਇੱਕ ਇਕੱਲਾ। ਫਿਰ ਕਿੱਧਰ ਨੂੰ ਜਾਂਦਾ? ਸਿਮਰਨ ਵਾਲੇ ਪਾਸੇ ਨਹੀਂ ਜਾਂਦਾ। ਅਨੁਭਵ ਪ੍ਰਕਾਸ਼ ਕਰੇ ਰੁਸ਼ਨਾਈ। ਅਨੁਭਵ ਪ੍ਰਕਾਸ਼ ਕਰੇ ਰੁਸ਼ਨਾਈ ਆ।
ਕਰੇ ਰੁਸ਼ਨਾਈ।
ਸੱਚ ਸਿੰਘਾਸਨ ਏਕਾ ਮੱਲਾ। ਕਿੱਥੇ ਮੱਲਿਆ? ਮਹਾਂਪੁਰਖ ਦੀ ਗੱਲ ਹੋ ਰਹੀ ਹੈ। ਸੱਚ ਸਿੰਘਾਸਨ ਏਕਾ ਰਾਜ ਰਜਾਨਾ ਏਕਾ ਏਕ ਆਪਣਾ ਬਲ ਧਰਾਈ।
ਮੱਲਾ।
ਰਾਜ ਰਜਾਨਾ ਦਾ, ਸਾਰੇ ਰਾਜਿਆਂ ਦਾ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਉਹਨੇ ਕੀ ਕੀਤਾ? ਆਪਣਾ ਬਲ ਧਰਿਆ।
ਧਰਿਆ।
ਉਹਨੇ ਆਪਣਾ ਬਲ ਧਰਿਆ, ਧਰਾਈ ਆ।
ਧਰਿਆ।
ਵਸਣ ਹਾਰਾ ਸੱਚ ਮਹੱਲਾ। ਵਸਣ ਹਾਰਾ ਮਹੱਲਾ, ਥਿਰ ਘਰ ਸਾਚਾ ਆਪ ਖੁਲਾਈ।
ਸੱਚ ਮਹੱਲਾ।
ਔਰ ਥਿਰ ਘਰ ਸਾਚੇ ਨੂੰ ਆਪ ਖੋਲ੍ਹਿਆ, ਆਪ ਖੁਲਾਇਆ। ਥਿਰ ਘਰ ਦਾ ਦੁਆਰਾ ਕੀ ਖੁਲਾਇਆ ਉਹਨੇ ਆਪਣਾ? ਇਹਨੇ ਬਾਣੀ ਪੜ੍ਹਨੀ ਹੈ। ਥਿਰ ਘਰ ਦਾ ਸੋ ਹਰ ਜਨ ਪਿਆਰੇ। ਹਰੀ ਦਾ ਪਿਆਰਾ ਥਿਰ ਘਰ ਚ ਵਾਸ ਕਰਦਾ। ਹਰੀ ਪਾਰ ਬ੍ਰਹਮ ਤਤ ਨਿਰਗੁਣ, ਜਿਹਦਾ ਰੂਪ ਰੰਗ ਰੇਖ ਕੋਈ ਨਹੀਂ। ਜੇ ਰੂਪ ਰੰਗ ਰੇਖ ਵਾਲੇ ਨੂੰ ਲੱਭਦੇ ਫਿਰੋਗੇ, ਕਿਸੇ ਨੇ ਕਹਿਣਾ ਸਾਡਾ ਨਿਰਗੁਣ ਆ, ਆਹ ਸਰੀਰ ਵਾਲਾ ਨਿਰਗੁਣ ਆ, ਕਿਸੇ ਨੇ ਕਹਿਣਾ ਆਹ ਸਰੀਰ ਵਾਲਾ ਨਿਰਗੁਣ ਆ। ਉਹ ਸਰੀਰ ਦੇ ਉੱਤੇ ਨਿਰਗੁਣ ਤੋਂ ਹੀ ਲੜਦੇ ਰਹੋਗੇ, ਲੇਕਿਨ ਨਿਰਗੁਣ ਕਿਸੇ ਦੇ ਹੱਥ
ਨਹੀਂ ਆਉਂਦਾ।
ਨਹੀਂ ਆਇਆ ਤੇ ਨਾ
ਆਉਣਾ।
ਜ਼ਿਆਦਾ ਜ਼ਿਆਦਾ ਹੁੰਦਾ, ਉਹ ਯਾਰ ਸਾਡਾ ਜਿੱਥੇ ਵਿਸ਼ਵਾਸ ਆ, ਉਹੀ ਸਾਰਾ ਕੁਝ ਹੈ, ਤੁਸੀਂ ਕੀ ਕਰ ਲਓਗੇ? ਆਹ ਇਹ ਸਭ ਕੁਝ ਕਰਨ ਦੀ ਲੋੜ ਕੀ ਹੈ? ਜੇ ਤੁਸੀਂ ਕਹਿੰਦੇ ਸਭ ਕੁਝ ਹੈਗਾ ਤੇ ਤੁਸੀਂ ਕੀ ਕਰ ਲਿਆ? ਕੀਤਾ ਵੀ ਤੇ ਕਿਸੇ ਨੇ ਕੁਝ ਨਹੀਂ ਨਾ।
ਨਹੀਂ ਜੀ।
ਜਿਹੜਾ ਰੋਟੀ ਪਾਣੀ ਅੱਗੇ ਖਾਂਦੇ, ਵੱਧ ਘੱਟ ਕਮਾਓਗੇ ਤੇ ਉਹੀ ਹੋਰ ਹੋਰ ਖਾਈ ਜਾਓਗੇ। ਕਾਰ ਗੱਡੀ ਜਾਂ ਕੋਈ ਮਕਾਨ ਸ਼ਕਾਨ, ਕੋਈ ਪੈਲੀ ਸ਼ੈਲੀ ਹੋਰ ਲੈ ਲਓ, ਇਹਦਾ ਗਾੜੀ ਕੀ ਹੋਊਗਾ? ਵਸਣ ਹਾਰਾ ਸੱਚ ਮਹੱਲਾ, ਥਿਰ ਘਰ ਸਾਚਾ ਆਪ ਖੁਲਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਮੰਦਰ ਡੇਰਾ। ਪਰਮੇਸ਼ਰ ਨੇ ਕਿੱਥੇ ਡੇਰਾ ਲਾ ਲਿਆ? ਹਰੀ ਨੇ ਆਪਣੇ
ਮੰਦਰ 'ਚ।
ਹਰ ਮੰਦਰ ਸ੍ਰੀ ਭਗਵਾਨ। ਹਰ ਮੰਦਰ ਕੌਣ ਹੈ?
ਸ਼੍ਰੀ ਭਗਵਾਨ।
ਸ੍ਰੀ ਭਗਵਾਨ। ਸਤ ਸਤਵਾਦੀ ਆਪ ਸਹਾਇੰਦਾ। ਹਰ ਮੰਦਰ ਕਿਹਦਾ? ਸ੍ਰੀ ਭਗਵਾਨ। ਤੇ ਸਤ ਸਤਵਾਦੀ ਪਰਮਾਤਮਾ ਆਪ ਛੋਦਨੀ ਕਿਆ। ਸਤ ਸਰੂਪੀ ਇੱਕ ਨਿਸ਼ਾਨ। ਸਤ ਸਰੂਪੀ ਕਿੰਨੇ ਆ?
ਇੱਕ ਨਿਸ਼ਾਨ।
ਇੱਕ ਨਿਸ਼ਾਨ। ਨਿਰਵੈਰ ਪੁਰਖ ਆਪ ਚਲਾਏ। ਸਤ ਸਰੂਪੀ ਕਿੰਨੇ ਨਿਸ਼ਾਨ ਆ? ਇੱਕ। ਨਿਰਵੈਰ ਪੁਰਖ ਆਪ ਚਲਾਏ। ਨਿਰਵੈਰ ਪੁਰਖ ਆਪ ਚਲਾਇਂਦਾ।
ਚਲਾਏ।
ਆਪੇ ਹੋਏ ਜਾਣੀ
ਜਾਨ।
ਆਪੇ ਹੋਏ ਜਾਣੀ ਜਾਨ।
ਜਾਨ।
ਆਪਣਾ ਭੇਵ ਆਪ ਖੁਲਾਇਂਦਾ। ਆਪਣਾ ਭੇਵ
ਆਪ ਖੁਲਾਏਗਾ।
ਕਿਸੇ ਨੇ ਨਹੀਂ ਖੋਲਿਆ।
ਨਾ।
ਆਪਣਾ ਭੇਵ
ਪਰਮੇਸ਼ਰ ਨੇ ਆਪ ਖੋਲ੍ਹਿਆ।
ਪਰਮੇਸ਼ਰ ਨੇ ਆਪ। ਆਪਣਾ ਖੇਲ ਕਰੇ ਮਹਾਨ। ਆਪਣਾ ਖੇਲ
ਕਰੇ ਮਹਾਨ।
ਲੇਖਾ ਲੇਖ ਨਾ ਕੋਈ ਵਿਖਾਏਗਾ। ਲੇਖਾ ਲੇਖ ਨਾ ਕੋਈ
ਵਿਖਾਏ।
ਬਾਕੀ ਹਰ ਸੰਗਤ ਜੀ ਹੋਰ ਸੁਣ ਲਓ, ਜਿਹੜੀ ਆ ਹਰ ਬਾਣੀ ਪ੍ਰਿੰਟ ਹੋਈ ਆ, ਜਦੋਂ ਇਹਨੂੰ ਅਸਲੀ ਦੇ ਨਾਲ ਮਿਲਾਓਗੇ ਨਾ, ਜਿਹੜੇ ਪ੍ਰਿੰਟ ਹੋਏ ਆ ਇਹਨਾਂ ਦੇ ਵਿੱਚ ਆਪਣੇ ਆਪ ਹੀ ਕਈ ਕਈ ਲਾਈਨਾਂ ਜਿਹੜੀਆਂ ਉਹਨਾਂ ਆਪੇ ਭਰੀਆਂ, ਜਿਹੜੇ ਉਸ ਵੇਲੇ ਦੇ ਚੌਧਰੀ ਸੀ। ਜਿਹੜੇ ਅਸਲ ਗ੍ਰੰਥ ਆ ਉਹਨਾਂ ਦੇ ਨਾਲ ਹੀ ਪ੍ਰਿੰਟਡ ਕਈ ਕਾਫੀ ਹੱਦ ਤੱਕ ਇਹਨਾਂ ਦੇ ਵਿੱਚ ਖਾਮੀਆਂ ਹੈਗੀਆਂ ਜਿਹੜੀਆਂ ਲਿਖੀਆਂ ਨਹੀਂ, ਔਰ ਉਹ ਅਸਲ ਦਾ ਮਾਨਾ ਹੋ ਰਿਹਾ, ਜਿਹੜੇ ਪ੍ਰਿੰਟਡ ਆ
ਮਾਨੇ ਚੇਂਜ ਹੋ ਜਾਂਦੇ।
ਚੇਂਜ ਹੋਏ।
ਮਾਨੇ ਨਹੀਂ। ਇਹ ਤੁਹਾਨੂੰ ਜਿਹੜੇ ਬੱਚੇ ਪੜ੍ਹੇ ਲਿਖੇ ਨੇ ਉਹ ਗਾੜੀ ਆਓ, ਤੁਹਾਨੂੰ ਇੱਕ ਇੱਕ ਗ੍ਰੰਥ ਦੇ ਕੁਛ ਕੁਛ ਪੇਜ ਦਿੱਤੇ ਜਾਣ,
ਬਿਲਕੁਲ।
ਉਹਨਾਂ ਨੂੰ ਤੁਸੀਂ ਕਰੈਕਟ ਕਰੋ। ਉਹਨਾਂ ਨੂੰ ਕੀ ਕਰਨਾ?
ਕਰੈਕਟ।
ਕਰੈਕਸ਼ਨ ਕਰੋ। ਮਹਾਰਾਜ ਦੀ ਬਾਣੀ ਦੇ ਹੱਥ ਲਿਖਤ ਦੇ ਮੁਤਾਬਕ ਜਿਹੜੀ ਵਰਡਿੰਗ ਆ ਬਾਣੀ ਦੀ, ਉਹ ਹੱਥ ਲਿਖਤ ਦੇ ਮੁਤਾਬਕ। ਜਿਹੜੇ ਬਾਕੀ ਲਿਖਣ ਵਾਲੇ ਸਨ, ਸੋਧ ਕਰਨ ਵਾਲੇ ਸਨ, ਗ੍ਰੰਥਾਂ ਨੂੰ ਪ੍ਰਿੰਟ ਕਰਨ ਵਾਲੇ, ਉਹਨਾਂ ਨੇ ਮਾਡਰਨ ਭਾਸ਼ਾ ਦੇ ਵਿੱਚ ਇਹਨੂੰ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਜਿਹੜੀ ਭਾਸ਼ਾ ਪਰਮੇਸ਼ਰ ਨੇ ਆਪ ਲਿਖਾਈ ਆ, ਉਹ ਸੱਤ ਆ।
ਉਹ ਰਹਿਣੀ।
ਜਿਹੜੀ ਉਹਨਾਂ ਨੇ ਤਬਦੀਲ ਵਿਅਕਤੀਆਂ ਨੇ ਕੀਤੀ ਆ,
ਉਹ ਅਸੱਤ।
ਉਹ ਸੱਤ ਨਹੀਂ।
ਜੇ ਉਹਨਾਂ ਦੇ ਚੌਧਰੀਆਂ ਨੂੰ ਕਿਸੇ ਨੂੰ ਪੁੱਛੋ ਕਿ ਆਹ ਇਦਾਂ ਕਰੀਏ ਕਿ ਤੁਸੀਂ ਲਿਆਓ ਵੇਖੀਏ ਤੇ ਕਰੈਕਟ ਕਰੀਏ, ਉਹ ਆਂਹਦੇ ਜੀ ਅਸੀਂ ਨਹੀਂ ਦੇ ਸਕਦੇ ਹਾਂ ਤੁਹਾਨੂੰ, ਨਾ ਦਿਓ, ਰੱਖੋ ਆਪਣੇ ਕੋਲ, ਲੇਕਿਨ ਤੁਸੀਂ ਦਾਅਵਾ ਕਰਕੇ ਤੁਸੀਂ ਵਰਤ ਵੀ ਨਹੀਂ ਸਕਦੇ,
ਹੂੰ।
ਕਿਉਂਕਿ ਇਹਦਾ ਦਾਅਵੇਦਾਰ ਕੋਈ ਹੋਰ ਹੈ, ਤੁਸੀਂ ਉਸ ਦੇ ਦਾਅਵੇਦਾਰ ਨਹੀਂ।
ਨਹੀਂ ਹੋ
ਹਰ ਬਾਣੀ ਖੁੱਲੀ ਕਿਤਾਬ ਆ, ਜਿਹੜੇ ਗੁਰਸਿੱਖ ਮਰਜ਼ੀ ਜਦੋਂ ਆਵੇ ਆ ਕੇ ਪੇਜ ਦੱਸਦੇ, ਉਹ ਪੇਜ ਨੂੰ ਉਹਦੇ ਜਿਹੜੇ ਫੋਟੋ ਸਟੇਟ ਹੈ ਜਾਂ ਉਹਦੀ ਵੀਡੀਓ ਬਣਾ ਕੇ ਦੇ ਦਿੱਤੇ ਜਾਣਗੇ, ਤੇ ਉਹ ਪ੍ਰਿੰਟਡ ਵੀ ਮਿਲ, ਅਸਲ ਵੀ,
ਮਿਲਦਾ।
ਫਿਰ ਤੁਹਾਨੂੰ ਪਤਾ ਲੱਗੂ ਪਈ ਕਿੱਥੇ ਖਲੋਤੇ ਆਪਾਂ, ਅਸੀਂ ਕੀ ਕਰ ਰਹੇ ਹਾਂ। 50 ਸਾਲ ਹੋ ਜਾਣੇ ਆ। ਕਿੰਨੇ ਸਾਲ ਹੋ ਜਾਣੇ ਆ?
50। ਲੈ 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 ਤਾਂ
50 ਸਾਲ। ਜੇ 50 ਸਾਲਾਂ ਦੇ ਵਿੱਚ ਤੁਸੀਂ ਆਪਣਾ ਇਤਿਹਾਸ ਹੀ ਕਰੈਕਟ ਨਾ ਕਰ ਸਕੇ ਤੇ ਸਮਝ ਲਓ ਤੁਸੀਂ ਕੁਝ ਵੀ।
ਲੱਗ ਜਾਂਦੀ ਹੈ, ਲੱਗ ਜਾਂਦੀ ਸੀ। ਨਾ ਬਸ ਹੀ ਰਹਿੰਦਾ।
ਕਿਉਂ ਸੈਕਟਰੀ ਗਲਤ ਹੈ ਕਿ ਠੀਕ? ਮਾਸਟਰ ਜੀ ਗਲਤ ਹੈ? ਹਾਂ, ਤੇ ਫਿਰ ਕਿੰਨੇ ਕਰਨਾ ਠੀਕ? ਕਿੰਨੇ ਕਰਨਾ? ਕਿੰਨੇ ਬੱਚੇ ਹੋ ਤੁਸੀਂ ਉਸ ਦੇ?
ਅਸੀਂ ਕਰਨਾ ਜੀ।
ਸਾਰੇ ਤੁਸੀਂ ਉਸ ਦੇ ਪੁੱਤ ਜੇ। ਮੈਂ ਕੋਈ ਪੁੱਤ ਨਹੀਂ ਉਹਦੇ, ਜ਼ਰੂਰੀ ਨਹੀਂ ਗਾ। ਜਗਤ ਵਾਲੀਆਂ ਪੀੜ੍ਹੀਆਂ 10, 15, 20, 30, 40, 50 ਪੀੜ੍ਹੀਆਂ ਤੋਂ ਬਾਅਦ ਕੀ ਹੁੰਦੀਆਂ? ਸੰਸਾਰ ਦੇ ਵਿੱਚ ਖਤਮ ਹੋ ਜਾਂਦੀਆਂ, ਵਿੱਚ ਰਲ ਜਾਂਦੀਆਂ। ਬੱਚਿਆਂ ਦੇ ਬੱਚੇ ਜਿਹੜੇ ਗਾਂਹ ਆਪਣੇ ਕੰਮ ਕਾਜਾਂ ਦੇ ਵਿੱਚ ਖੁੱਭੀ ਜਾਂਦੇ, ਉਹਨਾਂ ਨੂੰ ਮਿਸ਼ਨ ਦੇ ਨਾਲ ਕੋਈ ਵਾਸਤਾ ਨਹੀਂ ਹੁੰਦਾ। ਮਿਸ਼ਨ ਹਮੇਸ਼ਾ ਜਿੰਨੇ ਪਰਮੇਸ਼ਰ ਦੇ ਭਗਤ ਸੀ, ਸਿੱਖਾਂ ਨੇ ਚਲਾਇਆ ਤੇ ਸਿੱਖਾਂ ਨੇ
ਚਲਾਉਣਾ।
ਤੋਰ ਵੀ ਕਿਹਨੇ ਤੋਰਨੀ? ਹਰ ਸੰਗਤ। ਕਿੰਨੇ ਗਾੜੀ ਚਾਲ ਚਲਾਉਣੀ?
ਅਸੀਂ ਚੱਲਣਾ ਜੀ।
ਜਗਤ ਦੇ ਪਰਿਵਾਰਾਂ ਕੋ ਚਾਹੇ ਇੱਧਰ ਹੈ ਚਾਹੇ ਉੱਧਰ ਹੈ, ਤੁਸੀਂ ਇੱਕ ਗੱਲ ਨੋਟ ਕਰਦੇ ਰਹੋ, ਇਹਨਾਂ ਕੋ ਕਿਸੇ ਕੋ ਵੀ ਕੁਛ ਹੋਣਾ
ਨਹੀਂ।
ਜਿਹਨੂੰ ਚੌਧਰ ਔਰ ਸੁੱਖ ਦੀ ਆਸ ਹੋਵੇ, ਉਹ ਕਦੀ ਮਿਸ਼ਨ
ਨਹੀਂ ਚਲਾ ਸਕਦੇ।
ਗੱਲਾਂ ਮੇਰੀਆਂ ਲੱਗਣੀਆਂ ਤੇ ਕੌੜੀਆਂ ਹੀ, ਲੇਕਿਨ ਉਹ ਚਲਾ ਨਹੀਂ ਸਕਦੇ। ਮਿਸ਼ਨ ਚਲਾਉਣ ਵਾਸਤੇ ਤਪੱਸਿਆ ਕਰਨੀ
ਪੈਂਦੀ ਹੈ।
ਆਪਣਾ ਆਪ
ਮਾਰਨਾ ਪੈਂਦਾ,
ਕਰਨਾ ਪੈਂਦਾ।
ਨੀਵੇਂ ਹੋਣਾ ਪੈਂਦਾ ਹੈ, ਨੀਵੇਂ।
ਇਹ ਤੁਸੀਂ ਦੇਖੋ, ਤੁਸੀਂ ਨਿਤ ਰੋਜ਼ ਕਹਿੰਦੇ ਕਿ ਪਰਮੇਸ਼ਰ ਸਾਡਾ, ਪਰਮੇਸ਼ਰ ਸਾਡਾ, ਅਸੀਂ ਰੱਬ ਨੂੰ ਪਾਉਣਾ, ਅਸੀਂ ਰੱਬ ਨੂੰ ਪਾਉਣਾ। ਜੋ ਰੱਬ ਕਰਕੇ ਗਿਆ ਵਾ, ਜੋ ਉਹ ਆਪ ਹੱਥੀਂ ਲਿਖਾ ਕੇ ਗਿਆ, ਜਾਂ ਓਰੀਜਨਲ ਗ੍ਰੰਥ ਜਿਹੜੇ ਬਾਅਦ ਦੇ ਵਿੱਚ ਲਿਖਾਰੀਆਂ ਲਿਖੇ ਨੇ, ਉਹਦੀ ਭਾਸ਼ਾ ਜਿਹੜੇ ਮਹਾਰਾਜ ਨੇ 7-8 ਗ੍ਰੰਥ ਆਪਣੇ ਹੱਥਾਂ ਨਾਲ ਲਿਖੇ ਆ, ਉਹਨਾਂ 7-8 ਗ੍ਰੰਥਾਂ ਦੇ ਵਿੱਚ ਅਗਲੇ ਸਾਰੇ ਗ੍ਰੰਥਾਂ ਦੀ ਭਾਸ਼ਾ ਇਨਕਲੂਡ ਆ।
ਹੂੰ।
ਉਹ ਜੋ ਹੱਥ ਲਿਖਤ ਮਹਾਰਾਜ ਦੀ ਆ, ਉਹਦੇ ਨਾਲ ਜਿਹੜੇ ਅਗਲੇ ਗ੍ਰੰਥ ਨੇ ਉਹ ਬਿਲਕੁਲ ਹੂ ਬਹੂ ਟੈਲੀ ਕਰਨੇ ਬਣਦੇ ਕਿ ਨਹੀਂ ਬਣਦੇ?
ਬਣਦੇ ਆ ਜੀ, ਬਣਦੇ ਆ ਜੀ।
ਬਣਦੇ ਆ।
ਹਾਂਜੀ।
ਆ ਅਗਲੇ ਤਿੰਨ ਚਾਰ ਬੋਲਦੇ, ਪਿਛਲੇ ਬਣਦੇ ਆ।
ਬਣਦੇ ਆ ਜੀ।
ਉਹ ਟੈਲੀ ਕਿਹਨੇ ਕਰਨੇ? ਜਿਹੜੇ ਤੁਹਾਡੇ ਚਲੇ ਗਏ ਵੱਡੇ, ਉਹਨਾਂ ਨੇ ਆ ਕੇ ਸੱਚਖੰਡ ਚੋਂ ਕਰਨੇ ਕਿ ਜਿਹੜੇ ਇੱਥੇ ਜੇ ਤੁਸੀਂ ਕਰਨੇ?
ਅਸੀਂ ਕਰਨੇ ਆ ਜੀ।
ਜਿਹੜੇ ਹਾਜ਼ਰ ਆ ਜੋ ਕਰਨਗੇ।
ਦੱਸੋ, ਪਿਛਲੇ ਵੀ ਆਵਾਜ਼ ਦਿਓ।
ਅਸੀਂ ਕਰਨੇ ਆ ਜੀ।
ਉਹ ਤੁਸੀਂ ਕਰਨੇ ਜਿਹੜੇ ਇੱਥੇ ਬੈਠੇ ਜੇ ਕਿ ਜਿਹੜੇ ਗਾਂਹ ਚਲੇ ਗਏ ਉੱਪਰ, ਉਹਨਾਂ ਨੇ ਆ ਕੇ ਕਰਨੇ ਆ?
ਅਸੀਂ ਕਰਨੇ ਆ ਜੀ।
ਤੇ ਉਹ ਕਦੋਂ ਕਰਨੇ ਆ? ਅਗਲੇ 50 ਸਾਲਾਂ ਨੂੰ?
ਨਹੀਂ ਜੀ, ਹੁਣੀ ਕਰਨੇ।
ਦੇਖੋ, ਟਾਈਮ ਹੈ ਨਹੀਂ ਮਾਸਟਰ ਜੀ, ਟਾਈਮ ਹੈ ਨਹੀਂ, ਕਿਸੇ ਵੇਲੇ ਵੀ ਖਲਾਰਾ ਵੱਧ ਸਕਦਾ। ਆਉਣ ਵਾਲੀ ਦੁਨੀਆ ਨੂੰ ਸਹੀ ਸਹੀ ਜਿਹੜੀ ਲਿਖਤ ਹੈ ਉਹ ਦੇ। ਇਹੋ ਤੁਹਾਡੀ ਮਿਹਰਬਾਨੀ। ਠੀਕ ਹੈ, ਚਾਹੀਦੀ ਕਿ ਨਹੀਂ ਚਾਹੀਦੀ?
ਚਾਹੀਦੀ ਆ ਜੀ।
ਕਦੋਂ ਕਰਨੀ ਹੈ? ਇੱਕ ਸਿੱਖ ਨੇ ਆਵਾਜ਼ ਦਿੱਤੀ, ਕਦੋਂ ਤੋਂ ਕਰਨੀ ਆ?
ਅੱਜ ਤੋਂ ਹੀ ਜੀ।
ਹੈਂ?
ਅੱਜ ਤੋਂ।
ਜਿਹੜੇ ਸਿੱਖਾਂ ਨੇ ਕਰਨੀ ਹੋਊਗੀ ਉਹ ਆਇਓ ਜਿਹੜੇ ਭਾਸ਼ਾ ਨੂੰ ਜਾਣਦੇ ਆ, ਜਿਹੜੇ ਪੰਜਾਬੀ ਭਾਸ਼ਾ ਨੂੰ ਜਾਣਦੇ ਆ, ਸਮਝਦੇ ਆ, ਉਹ ਅੱਖਰ ਨਾਲ ਅੱਖਰ ਮਿਲਾਉਂਦੇ ਆ, ਉਹਨਾਂ ਦੇ ਵਿੱਚ ਤਬਦੀਲੀ ਨਹੀਂ ਕਰਨੀ।
ਜਾਣਦੇ ਆ।
ਜਿਹਨੇ ਕਰਨੀ ਆ, ਤੁਹਾਡੇ ਪੇਜ ਵਾਪਸੀ ਜਾਣੇ ਆ। ਔਰ ਜੇ ਜਿਹੜੇ ਉੱਤੇ ਬੈਠੇ ਆ, ਜੇ ਉਹਨਾਂ ਨੂੰ ਲੱਗਿਆ ਕਿ ਉਹ ਅਕਸ਼ਰਾਂ ਨਾਲ ਅਕਸ਼ਰ ਨਹੀਂ ਮਿਲਦੇ, ਉਹਨਾਂ ਦੀ ਕਰੈਕਸ਼ਨ ਫਿਰ ਕਰਨੀ ਪੈਣੀ।
ਜੋ ਸਹੀ ਆ ਉਹ ਸੰਸਾਰ 'ਚ ਪੇਸ਼ ਕਰਨਾ। ਮਾਰਗ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਪਿੱਛੇ ਵੀ ਕੀਤੀ ਗਈ। ਦਿੱਲੀ ਵਾਲੇ ਮਹਿਕਮੇ ਨੂੰ ਤੁਸੀਂ ਜਾਣਦੇ ਹੀ।
ਹਾਂਜੀ।
ਮੈਨੂੰ ਵੀ ਪਤਾ ਕਿ ਉਹਨਾਂ ਕੋਲ ਅੱਗੇ ਮਿਸ਼ਨ ਨਹੀਂ ਚੱਲਣਾ। ਜੇ ਹੋਰ ਕਿਸੇ ਨੇ ਤਬਦੀਲੀ ਕੀਤੀ, ਮਿਸ਼ਨ ਉਹਨਾਂ ਕੋਲ ਵੀ ਨਹੀਂ ਚੱਲਣਾ। ਮਿਸ਼ਨ ਉਹਨਾਂ ਕੋਲੋਂ ਵੀ
ਨਹੀਂ ਚੱਲਣਾ।
ਮਿਸ਼ਨ ਪਰਮੇਸ਼ਰ ਨੇ ਆਪਣਾ ਆਪ ਚਲਾਉਣਾ, ਤੁਹਾਡੇ ਕੋਲ ਚਲਾਉਣਾ ਔਰ ਸਹੀ ਚਲਾਉਣਾ। ਇਹ ਕੋਈ ਸਿੱਖੀ ਦੀ ਵੰਡ ਨਹੀਂ। ਮਿਸ਼ਨ ਚੱਲਣਾ ਪਾਰ ਬ੍ਰਹਮ ਦਾ। ਤੁਹਾਡੇ ਨਾਲ ਲਿਖਤ ਸਾਂਝੀ ਕਰ ਰਿਹਾ ਨਾ, ਲਿਖਤ ਦਿੱਤਾ ਕੀ ਹੈ? ਸਤਿਗੁਰੂ ਕੌਣ ਹੈ ਪੂਰਾ? ਪਰਮੇਸ਼ਰ ਆਪ ਆ। ਬਿਨਾਂ ਪਰਮੇਸ਼ਰ ਤੋਂ ਸੱਚਾ ਸਤਿਗੁਰੂ ਨਹੀਂ ਹੋ ਸਕਦਾ। ਇਸੇ ਲਿਖਤ ਦੇ ਜੇ ਗਾੜੀ ਪੇਜ ਲੈਣੀ ਹੈ, ਬੜੀ ਜਗ੍ਹਾ ਤੇ ਦਿੱਤਾ ਸਤਿਗੁਰੂ ਸੱਚਾ ਕਿੱਦਾਂ ਦਾ। ਫਿਰ ਬਾਬੇ ਲਛਮਣ ਸਿੰਘ ਦੇ ਘਰ ਤੋਂ ਲਿਖਤ ਚਾਲੂ ਹੁੰਦੀ ਸੀ, ਸਤਿਗੁਰੂ ਸੱਚਾ ਜਾਣੀਏ, 24 ਨੰਬਰ ਦੇ ਵਿੱਚ, ਜੰਮੂ ਵਾਲੇ ਨੋਟ ਕਰ ਲਓ। ਉਹ ਸਤਿਗੁਰੂ ਸੱਚੇ ਦਾ ਹੀ ਵੇਰਵਾ ਦਿੱਤਾ ਹੈ ਕਿ ਮੁੜ ਕੇ ਅਖੀਰ ਹੁੰਦਾ ਹੈ ਕਿ ਸਤਿਗੁਰੂ ਸੱਚਾ ਆਪ ਪ੍ਰਭ।
ਉਹ ਪਾਣੀ ਪੀ।
ਸੱਚਾ ਸਤਿਗੁਰੂ ਕੌਣ ਹੈ? ਪਰਮੇਸ਼ਰ ਸਵੈਮ
ਆਪ ਰੱਬ।
ਬੰਧਨ ਪੰਜ ਤੱਤ ਸਰੀਰ ਨਹੀਂ।
ਪਾਣੀ ਪੀਣ ਥੋੜ੍ਹਾ ਗਿਆ।
ਸਤਿਗੁਰੂ ਸੱਚਾ ਪੰਜ ਤੱਤ ਸਰੀਰ
ਬੰਦ ਰੱਖ।
ਨਹੀਂ।
ਨਹੀਂ।
ਰੱਖੀ।
ਕੱਲ੍ਹ ਨੂੰ ਕੋਈ ਚੁੱਭੀ ਮਾਰ ਕੇ ਕਹੇ ਕਿ ਮਾਰੇ ਜਾਂ ਐਵੇਂ ਸਿਰ ਜਿਹਾ ਮਾਰੇ, ਧੌਣ ਜਿਹੀ ਮਾਰੇ ਤੇ ਕੜਾਕੇ ਜਿਹੇ ਮਾਰੇ, ਵੱਟ ਛੱਟ ਪਵੇ, ਜਿੱਦਾਂ ਇੱਕ ਉਹ ਦਿੰਦਾ ਹੁੰਦਾ ਜੱਥੇ ਵਾਲੀਆਂ ਹਨਾ, ਜਦੋਂ ਉਹਨੂੰ ਕੀਤਾ ਇਹਨੂੰ ਵੀ ਆ, ਜਦੋਂ ਕਹਿੰਦੇ ਮੁੜ ਕੇ ਸਿੱਖਾਂ ਨੇ ਕੋਈ ਜਿੱਦਾਂ ਬਾਣੀ 'ਚ ਦਿੱਤਾ ਸੀ, ਉਦਾਂ ਦਾ ਇਮਤਿਹਾਨ ਲੈਣਾ ਹੋਇਆ ਤੇ ਮੁੜ ਕੇ ਕਿਸੇ ਨੇ ਵੀ ਗਾੜੀ ਨਹੀਂ। ਤੇ ਭਾਵ ਪਖੰਡ ਕਰਨਾ ਹੀ ਕੀ, ਜਦੋਂ ਪੱਲੇ ਹੀ ਕੁਛ ਨਹੀਂ ਗਾ, ਜਿੱਦਾਂ ਤੁਸੀਂ ਆ ਮੈਂ, ਜੇ ਆਪਣੇ ਪੱਲੇ ਹੀ ਕੁਛ ਨਹੀਂ ਤੇ ਰੌਲਾ ਕਾਹਨੂੰ ਪਾਉਣਾ? ਠੀਕ ਹੈ, ਪਹਿਲੋਂ ਹੀ ਬਾਹਾਂ ਖੜੀਆਂ ਕਰਕੇ ਕਹੋ ਕਿ ਉਹ ਹੈ, ਮੈਂ ਨਹੀਂ। ਗੱਲ ਸਮਝ ਲੱਗੀ?
ਠੀਕ।
ਗਾੜੀ ਚੱਲਣ ਦੀ ਲੋੜ ਹੈਗੀ ਆ?
ਉਹ ਹੈ, ਮੈਂ ਨਹੀਂ।
ਆਜੋ, ਇਸੇ ਤੋਂ ਚੱਲ।
ਨਿਰਗੁਣ ਵਿਦਿਆ ਨਿਰਗੁਣ ਪੜ੍ਹਿਆ। ਨਿਰਗੁਣ ਵਿਦਿਆ ਉਹ ਛੱਡ ਦੇ, ਪਿੱਛੇ ਗਈ। ਨਿਰਗੁਣ ਵਿਦਿਆ ਨਿਰਗੁਣ ਪੜ੍ਹਿਆ, ਰਸਨਾ ਜਿਹਵਾ ਨਾ ਕੋਈ ਹਿਲਾਇਆ। ਬਸ, ਮੈਂ ਤਾਂ ਨਹੀਂ ਕਹਿ ਰਿਹਾ। ਨਿਰਗੁਣ ਵਿਦਿਆ, ਨਿਰਗੁਣ ਵਿਦਿਆ ਨਿਰਗੁਣ ਪੜ੍ਹਿਆ, ਰਸਨਾ ਜਿਹਵਾ ਨਾ ਕੋਈ ਹਿਲਾਈਆ। ਜੇ ਪਿੱਛੋਂ ਚੱਲ ਪਈਏ ਥੋੜ੍ਹਾ ਜਿਹਾ।
ਜੀ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਦਿ ਜੁਗਾਦਿ ਏਕਾ ਹਰ। ਆਦਿ ਜੁਗਾਦਿ ਕਿੰਨੇ ਆ? ਏਕਾ ਹਰ। ਕਰੇ ਖੇਲ ਸਾਚੇ ਘਰ, ਕਰੇ ਖੇਲ
ਸਾਚੇ ਘਰ।
ਘਰ ਉੱਚੇ ਮੰਦਰ, ਕਰੇ ਖੇਲ ਸਾਚੇ ਉੱਚੇ ਮੰਦਰ ਬੈਠਾ ਬੈਠਾ ਚੜ੍ਹ, ਉੱਚੇ ਮੰਦਰ ਬੈਠਾ ਚੜ੍ਹ, ਦਿਸ ਕਿਸੇ ਨਾ ਆਏ। ਜਿਹੜੀ ਪੁਰਾਣੀ ਸਿੱਖੀ ਆ, ਉਹ ਵੀ ਵੇਖ ਲਓ। ਜੇ ਨਜ਼ਰ ਆਇਆ, ਬਾਹਰੋਂ ਆਇਆ, ਅੰਦਰ ਵਾਲੇ ਨੂੰ ਜਿਹਨੂੰ ਲੱਭਦੇ ਜੇ, ਅੰਦਰ ਵਾਲਾ ਉਦੋਂ ਵੀ ਨਜ਼ਰ
ਨਹੀਂ ਆਇਆ।
ਜਿਹੜਾ ਵਿਚਲਾ ਸੀ ਮਹਾਰਾਜ ਦੇ, ਉਹ ਕਿਸੇ ਨੂੰ ਅੰਦਰ ਨਜ਼ਰ ਆਇਆ? ਦਿਸ ਕਿਸੇ ਨਾ ਆਇਂਦਾ। ਸਾਚੇ ਮੰਦਰ ਹਰਜੂ ਚੜ੍ਹਿਆ। ਪਰ ਆਪ ਆਪਣੀ ਕਿਰਪਾ ਕਰ, ਜੁਗਾ ਜੁਗੰਤਰ ਸਾਚੀ ਕਾਰ। ਸ਼ੁਰੂ ਤੋਂ ਪਰਮੇਸ਼ਰ ਦੀ ਖੇਲ ਕੀ ਹੁੰਦੀ ਆ?
ਜੁਗਾ ਜੁਗੰਤਰ।
ਜੁਗ ਜੁਗ ਕਾਰ ਕਮਾਇਂਦਾ, ਪਾਰ ਬ੍ਰਹਮ ਵੱਡੀ, ਪਾਰ ਬ੍ਰਹਮ ਵੱਡੀ ਵਡਿਆਈ ਆ। ਨੌ ਨੌ ਚੌਕੜੀ, ਨੌ ਨੌ ਚੌਕੜੀ ਵੇਖ ਵਖਾਇਂਦਾ, ਨੌ ਨੌ ਚੌਕੜੀ ਵੇਖ ਵਖਾਇਂਦਾ, ਚਾਰ ਚਾਰ ਕਰੇ ਕੁੜਮਾਈ। 994, ਚਾਰ ਚਾਰ ਕਰੇ ਕੜਮਾਈ ਆ। ਗੁਰ ਗੁਰ ਆਪਣਾ ਨਾਮ ਪ੍ਰਗਟਾਇਂਦਾ। ਗੁਰ ਗੁਰ ਸ਼ਬਦ ਤੇ ਪਾਰ ਬ੍ਰਹਮ। ਗੁਰ ਗੁਰ ਆਪਣਾ ਨਾਮ ਪ੍ਰਗਟਾਇਂਦਾ। ਜੇ ਸ਼ਬਦ ਨਾ ਹੋਵੇ ਤੇ ਉਹ ਨਾਂ ਆਪਣਾ ਪ੍ਰਗਟ ਨਹੀਂ ਕਰਦਾ। ਨਿਰੰਕਾਰ ਸਾਈ ਸ਼ਬਦ ਹੀ ਸਾਰੀ ਖੇਲ ਕਰ। ਗੁਰ ਗੁਰ ਨਾਉ ਪ੍ਰਗਟਾਇਂਦਾ। ਇਹ ਨਾ ਦੁਨੀਆਦਾਰੀ ਚ ਸਮਝ ਲਓ ਵੀ ਇੱਕ ਸਰੀਰ ਤੋਂ ਚੁੱਪ ਸੀ, ਉਹਨੇ ਬਾਣੀ ਨਹੀਂ ਲਿਖਾਈ, ਉਹ ਸਰੀਰ ਛੱਡ ਕੇ ਫਿਰ ਆਪਣੀ ਜੋਤ ਤੋਂ ਬਾਣੀ ਲਿਖਾਈ। ਜੋਤ ਦੇ ਦੋਨੋਂ ਸਰੀਰ ਜਦ ਜਨਮ ਲਿਆ, ਦੋਨਾਂ ਦੇ ਵਿੱਚ ਜੋਤ ਵੀ ਸੀ ਤੇ ਸ਼ਬਦ ਵੀ ਸੀ ਤੇ ਅਕਾਲ ਪੁਰਖ ਵੀ ਉੱਥੇ ਸੀ।
ਸਿਰਫ ਫਰਕ ਇਹ ਰਿਹਾ ਕਿ ਇੱਕ 29 ਸਾਲ ਚੁੱਪ ਰਿਹਾ, 29 ਸਾਲ ਚੁੱਪ ਰਹਿਣ ਤੋਂ ਬਾਅਦ ਪ੍ਰਗਟ ਹੋਇਆ। ਕਿੰਨੇ ਪ੍ਰਗਟ ਹੋਏ?
ਇੱਕ।
ਪ੍ਰਗਟ ਕਿੰਨੇ ਹੋਏ? ਇੱਕ। ਗੁਰ ਗੁਰ ਆਪਣਾ ਨਾਮ ਪ੍ਰਗਟਾਇਂਦਾ, ਸ਼ਬਦੀ ਨਾਦ ਵਜਾਏ। ਕਿਹੜਾ ਨਾਦ?
ਸ਼ਬਦੀ।
ਸ਼ਬਦੀ ਨਾਦ ਵਜਾਏ ਸੱਚੀ ਧੁਨ। ਜਿਹੜਾ ਸ਼ਬਦੀ ਅਨਾਦਿ ਸ਼ਬਦ ਦੀ ਨਾਦ ਜਦ ਚੱਲਦਾ, ਸ਼ਬਦੀ ਨਾਦ ਚੱਲਦਾ, ਉਹਦੀ ਜਿਹੜੀ ਧੁਨੀ ਆ, ਉਹਦੀ ਆਵਾਜ਼, ਉਹਦਾ ਆਨੰਦ ਜਿਹੜਾ, ਉਹ ਜਗਤ ਦੇ ਜਿਹੜੇ ਨਾਦ ਆ, ਸਾਜ਼ ਆ, ਉਹ ਦੇ ਨਹੀਂ ਸਕਦੇ। ਨਾਦ ਵੱਡਾ ਇੱਕ ਸਾਜ਼ ਵੀ ਬਣ ਜਾਂਦਾ, ਲੇਕਿਨ ਉਹਦੀ ਧੁਨੀ ਵੀ ਬੜੀ ਗੁੰਜਾਰ ਵਾਲੀ, ਗੜਗੜਾਹਟ ਵਾਲੀ ਹੁੰਦੀ ਆ, ਲੇਕਿਨ ਉਹ ਵੀ ਉਹ ਆਨੰਦ ਦੇ ਨਹੀਂ। ਸ਼ਬਦੀ ਨਾਦ ਵਜਾਏ ਸੱਚੀ ਧੁਨਕਾਰ, ਘਟ ਘਟ ਮੰਦਰ ਆਪ ਸੁਣਾਇਂਦਾ। ਕਾਇਆ ਦੇ ਮੰਦਰ, ਪੰਜ ਤੱਤ ਅੰਦਰ ਆਪ ਸੁਣਾਉਂਦਾ। ਦਿਵਸ ਰੈਣ ਸੁਣਾਵਣ, ਫਿਰ ਉਹ ਇੱਕ ਟਾਈਮ ਨਹੀਂ, ਦਿਨੇ ਰਾਤ ਫਿਰ ਸ਼ਬਦੀ ਆਵਾਜ਼ ਸੁਣਾਉਂਦਾ। ਚੌਥੇ ਯੁੱਗ, ਕਿਹੜੇ ਯੁੱਗ?
ਚੌਥੇ ਯੁੱਗ।
ਚੌਥੇ ਯੁੱਗ ਵੇਸ ਵਟਾਇਂਦਾ। ਕੌਣ? ਕਿਹਨੇ ਵੇਸ ਵਟਾਇਆ? ਪਾਰ ਬ੍ਰਹਮ। ਕਿਹਨੇ ਵੇਸ ਵਟਾਇਆ?
ਪਾਰ ਬ੍ਰਹਮ।
ਪਾਰ ਬ੍ਰਹਮ ਬੇਐਬ, ਪਾਰ ਬ੍ਰਹਮ
ਬੇਐਬ।
ਐਬ ਪਰਵਰਦਗਾਰ।
ਗਾਰ।
ਪਰਵਰਦਗਾਰ। ਤੇਈ ਅਵਤਾਰ ਆਪਣੀ ਗੋਦ ਬਹਾਏ। ਤੇਈਆਂ ਅਵਤਾਰਾਂ ਨੂੰ ਕੀ ਕੀਤਾ?
ਆਪਣੀ ਗੋਦ ਬਿਠਾਇਆ।
ਆਪਣੀ ਗੋਦ ਬਿਠਾਏਂਦਾ, ਬਹਾਏਂਦਾ।
ਗੋਦ 'ਚ ਬਿਠਾਇਆ।
10 ਗੁਰ ਬਖਸ਼ੇ ਸੀਸ ਪਿਆਰ। 10 ਗੁਰ ਬਖਸ਼ੇ ਸੀਸ ਪਿਆਰ। 18 ਭਗਤ ਚਰਨਾਂ ਨਾਲ ਛਹਾਏਂਦਾ। ਚੌਂ ਯੁੱਗਾਂ 'ਚ ਕਿੰਨੇ ਭਗਤ ਹੋਏ ਆ?
18।
18 ਭਗਤ ਚਰਨਾਂ ਨਾਲ ਛਹਾਏਂਦਾ। ਕੌਣ? ਇੱਕ ਇਕੱਲਾ ਏਕੰਕਾਰਾ।
ਕਾਰਾ।
ਇਹ ਸਾਰੀ ਗੱਲ ਕੌਣ ਕਰ ਰਿਹਾ? ਇੱਕ ਏਕੰਕਾਰ।
ਏਕੰਕਾਰ।
ਕਲਯੁਗ ਅੰਤਮ ਵੇਖ ਵਖਾਏਂਦਾ। ਕਲਯੁਗ ਅੰਤਮ ਵੇਖ ਕਿਸ ਤਰ੍ਹਾਂ?
ਵਖਾਇਦਾ।
ਨਿਹਕਲੰਕੀ ਜਾਮਾ ਧਾਰ।
ਧਾਰ।
ਨਿਹਕਲੰਕ ਨੇ ਕੀ ਧਾਰਿਆ?
ਜਾਮਾ ਧਾਰਿਆ।
ਪੈਦਾ
ਨਹੀਂ ਹੋਇਆ।
ਪੈਦਾ ਨਹੀਂ ਹੋਇਆ ਵੀ ਆਹ ਸਰੀਰ ਸ਼ਬਦ ਗੁਰਦੇਵ ਹੋਇਆ ਤੇ ਫਲਾਣਾ ਸਰੀਰ ਨਿਹਕਲੰਕ ਸੀਗਾ। ਨਿਹਕਲੰਕ ਪੰਜ ਤੱਤ ਸਰੀਰ ਨਿਹਕਲੰਕ ਨੇ ਜਾਮਾ ਧਾਰਿਆ, ਪੈਦਾ
ਨਹੀਂ।
ਨਹੀਂ ਹੋਇਆ।
ਕਲ ਕਲਕੀ ਆਪ ਅਖਵਾਇਂਦਾ। ਫਿਰ ਕੀ ਹੈ, ਜਿਹੜਾ ਜਾਮਾ ਧਾਰਦਾ ਉਹਨੇ ਆਪਣੇ ਆਪ ਨੂੰ ਕੀ ਅਖਵਾਇਆ? ਕਲ ਕਲਯੁਗ ਦੇ ਵਿੱਚ ਅਵਤਰਨ ਕਰਨ ਵਾਲਾ।
ਕਲਕੀ।
ਕਲਯੁਗ ਦੇ ਵਿੱਚ ਅਵਤਰਨ ਕਰਨ ਵਾਲਾ, ਛਿਨ ਭੰਗਰ ਦੇ ਵਿੱਚ ਅਵਤਰਨ ਕਰਨ ਵਾਲਾ। ਕਲ ਕਲਗੀ ਆਪ ਅਖਵਾਇਂਦਾ, ਪ੍ਰਗਟ ਹੋਏ ਅਗੰਮ ਅਪਾਰ।
ਅਪਾਰਾ।
ਪ੍ਰਗਟ ਕੌਣ ਹੋਇਆ?
ਅਗੰਮ।
ਅਗੰਮ ਅਪਾਰ। ਕਲਗੀ ਤੋੜਾ ਸੀਸ
ਬੰਧਾਇਂਦਾ।
ਆਪੇ ਨਾ ਬਾਣੀ ਬੋਲਿਆ ਕਰੋ, ਫਸ ਜਾਂਦੇ ਹਰ ਵਾਰੀ ਤੁਸੀਂ। ਕਲਗੀ ਤੋੜਾ ਸੀਸ ਟਿਕਾਇਂਦਾ। ਸੀਸ ਟਿਕਾਉਣਾ ਹੋਰ ਹੈ ਤੇ ਬੰਧਾਉਣਾ ਇਸੇ ਤਾਂ ਤੁਸੀਂ ਬਾਣੀ ਦੀਆਂ ਜੜ੍ਹਾਂ ਵੱਢਦੇ ਜੀ, ਚੁੱਪ ਹਿਸਾਬ ਦੇ ਚੱਲਿਆ ਕਰੋ।
ਹੋਰ।
ਤੁਹਾਡੇ ਹਿਸਾਬ ਨਾਲ ਮੈਂ ਕਾਬੂ ਨਹੀਂ ਆਉਣਾ ਤੁਹਾਡੇ। ਕਲਗੀ ਤੋੜਾ ਸੀਸ ਟਿਕਾਇਂਦਾ, ਭੁੱਲ ਨਾ ਰਹੇ ਜੀਵ ਗਵਾਰ। ਭੁੱਲ ਨਾ ਰਹੇ ਜੀਵ ਗਵਾਰ।
ਜੀਵ
ਸਾਚੀ ਸਖੀਆਂ, ਸਾਚੀ ਜਿਹੜੇ ਉਹਦੇ ਪਿਆਰੇ ਨੇ ਉਹ ਕੀ ਆ? ਉਹਦੀਆਂ ਸਖੀਆਂ। ਸਾਚੀ ਸਖੀਆਂ ਸਿੱਖ ਸਮਝਾਏ। ਸਖੀਆਂ ਨੂੰ ਕੀ ਸਮਝਾ ਰਿਹਾ? ਸਿੱਖ, ਸਿੱਖਿਆ। ਇਹ ਨਹੀਂ ਸਿੱਖ ਬਣਾ ਕੇ ਸਮਝਾ ਰਿਹਾ, ਸੱਚੀ ਸਖੀਆਂ ਨੂੰ ਸਿੱਖਿਆ ਦੇ ਰਿਹਾ, ਸਿੱਖ ਸਮਝਾ ਰਿਹਾ।
ਸਿੱਖਿਆ।
ਲੱਖ 84 ਗੇੜ ਨਿਵਾਰ, ਉਹਨਾਂ ਦਾ ਸਾਚੀ ਸਖੀਆਂ ਦਾ 84 ਲੱਖ ਦਾ ਕੀ ਨਿਵਾਰਤਾ? ਗੇੜਾ ਨਿਵਾਰਤਾ। ਜਮ ਕੀ ਫਾਸੀ ਫੰਦ ਕਟਾ, ਜਮ ਦੀ ਫਾਂਸੀ ਦਾ ਕੀ ਕਟਾਤਾ? ਫੰਦ ਕਟਾਇਂਦਾ। ਰਾਏ ਧਰਮ ਨਾ ਕਰੇ ਖੁਆਰ, ਉਹਨਾਂ ਨੂੰ ਫਿਰ ਰਾਏ ਧਰਮ ਕੀ ਆ? ਨਾ ਕਰੇ ਖੁਆਰ। ਹਰ ਕਾ ਭੇਵ ਪੰਡਤ ਕਾਂਸੀ ਕੋਈ ਨਾ ਪਾਇਂਦਾ। ਕਾਂਸ਼ੀ ਵਾਲੇ ਪੰਡਤ ਵੀ ਉਹਦਾ ਕੋਈ ਭੇਵ ਹਰ ਦਾ ਪਾ ਨਹੀਂ ਸਕਦੇ। ਜਗਤ ਵਿਦਿਆ ਰੋਏ ਤਾਹਾਂ ਉੱਥੇ ਧਰਾਏ ਦਾ ਕਰਾਏ ਦਾ ਉਹਦੇ ਬੜਾ ਫਰਕ ਹੈ।
ਮਾਰ।
ਉਹਦੇ ਤਿੱਤਰ ਬਟੇਰੇ ਨਹੀਂ ਉੱਡਣ ਦਿੰਦਾ। ਹਰ ਕਾ ਭੇਵ ਪੰਡਤ ਕਾਂਸੀ ਕੋਈ ਨਾ ਪਾਇਂਦਾ, ਜਗਤ ਵਿਦਿਆ ਰੋਵੇ ਤਾਹਾਂ ਮਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਲਯੁਗ ਤੇਰੀ ਅੰਤਮ ਵਰ, ਨੇਕਲੰਕ
ਰਹਿ ਨਰ।
ਆਪਣਾ ਰੂਪ ਆਪ ਪ੍ਰਗਟਾਏ।
ਪ੍ਰਗਟਾਇਂਦਾ।
ਆਪਣਾ ਰੂਪ
ਆਪ
ਪ੍ਰਗਟਾਇਂਦਾ।
ਤੁਸੀਂ ਤੇ ਨਹੀਂ ਪ੍ਰਗਟ ਕੀਤਾ?
ਨਹੀਂ ਜੀ।
ਕੋਈ ਬੰਦਾ ਕੋਈ ਦਾਅਵੇਦਾਰ ਬਣ ਸਕਦਾ, ਮੈਂ ਤੁਸੀਂ ਆ ਕੋਈ ਮੈਂ ਪ੍ਰਗਟ ਕੀਤਾ ਜਾਂ ਮੈਂ ਆਹ ਕਰ ਰਿਹਾ?
ਨਹੀਂ ਜੀ, ਨਹੀਂ।
ਜਿਹਨੇ ਕਿਹਾ ਕਿ ਮੈਂ ਕਰ ਰਿਹਾ, ਤੇ ਉਹ ਇਹੋ ਜਿਹਾ ਘਸੋਰੂ ਦਿੰਦਾ, ਜ਼ਮੀਨ ਤੇ ਨੱਕ ਰਗੜਾ ਰਗੜਾ ਕੇ ਤੇ ਮੁੜ ਕੇ ਛੁੱਟਣ ਨਹੀਂ ਦਿੰਦਾ।
ਸਹੀ ਹੈ ਜੀ।
ਠੀਕ ਹੈ, ਮੈਂ ਮਾਰ ਦਿੰਦਾ ਨਾ।
ਹਾਂਜੀ।
ਬਿਲਕੁਲ।
ਜੈਕਾਰੇ ਤਾਂ ਲੱਗ ਗਏ ਸੀਗੇ, ਹੁਣ ਟੇਪ ਲਾ ਲਓ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।